ਵੀ ਅਸੀਂ ਤੇਰੇ ਆਂਦੇ ਨਹੀਂ ਜਾਂਦੇ ਨਹੀਂ, ਬਸੋ ਤੁਸੀਂ। ਮੈਂ ਆਪ ਸਰਪੰਚ ਦੀ ਮੈਨੂੰ ਬਹੁਤ ਵੱਡੀ ਬੇਇੱਜ਼ਤੀ ਤੀ। ਮੈਂ ਰੋਜ਼ ਪੰਚਾਇਤਾਂ ਨੂੰ ਰੋਟੀ ਇਕੱਠੀ ਕਰ ਕਰ ਲਿਜਾਂਦੀ, ਹਾਏ ਇਹਨਾਂ ਦਾ ਲੜਾਈ ਨਾ ਪਵੇ, ਹਾਏ ਆਪਦੇ ਘਰੇ ਬਸ।
ਇਹ ਇਹ ਜਿਹੜੇ ਆਂਦੇ ਸੀ ਮੁੰਡੇ, ਕਿੰਨੀ ਕੁ ਦੇਰ ਤੋਂ ਘਰ ਚ ਆ ਰਹੇ ਸੀ?
ਇਹ ਦੋ ਸਾਲਾਂ ਤੋਂ ਆਂਦੇ ਸੀ, ਮੇਰੇ ਪੁੱਤ ਰੋਕੀ ਜਾਂਦੇ ਸੀ, ਇਹਨਾਂ ਦਾ ਕੋਈ ਸਰਬੰਧ ਨਹੀਂ ਤਾਂ ਤੀਵੀਂ ਬੰਦਾ ਵਾਲਾ ਤਿੰਨ ਸਾਲ ਹੋ ਗਏ ਤੇ ਜੋ ਹੀ ਮੁੰਡੇ ਆਉਣ ਜਾਣ ਲੱਗੇ ਤੇ ਹੁਣ ਵੀ ਮੇਰੇ ਭਾਵੇਂ ਉਹਦਾ ਮੋਬਾਇਲ ਚੈੱਕ ਕਰ ਲਓ, ਮੇਰੇ ਪੁੱਤ ਦਾ ਤਾਂ ਫੋਨ ਵੀ ਨਹੀਂ ਚੱਕਦੀ ਸੀ ਉਹ, ਮੇਰੇ ਸਾਹਮਣੇ ਵੀ ਕੁੱਟ ਦਿੰਦੀ, ਮੈਂ ਫੇਰ ਵੀ ਕਹਿੰਦੀ ਵੀ ਦੋਨੇ ਜੀ ਹੈ, ਚੱਲ ਮੈਂ ਪਰਾਂ ਰਹੂੰ ਵੀ ਆਪੀ ਘਰ ਵਸ ਜੂਗਾ ਇਹਨਾਂ ਦਾ।
ਹੂੰ ਹੂੰ ਹੂੰ
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਮੈਂ ਤਾਂ ਮੰਗ ਜੀ ਕੋਈ ਨਹੀਂ ਕਰਦੀ, ਮੇਰਾ ਤਾਂ ਪੁੱਤ ਦਾ ਘਰ ਉੱਜੜਨਾ ਤੇ ਉੱਜੜ ਗਿਆ। ਹਾਏ ਮੁੰਡੇ ਨੇ ਇਹਨਾਂ ਕਦੇ ਕੁੱਤੇ ਤੇ ਡੰਡਾ ਵੀ ਨਹੀਂ ਮਾਰਿਆ ਤੀ, ਹਾਏ ਇੰਨਾ ਨਰਮ ਦੀ ਮੇਰਾ ਪੁੱਤ ਜਿਹੜਾ ਘਰ ਉਜਾੜਦਾ। ਇਹਨਾਂ ਦੇ ਅੱਜ ਮੰਮੀ ਵੀ ਮੁੱਕ ਗਈ, ਡੈਡੀ ਵੀ ਮੁੱਕ ਗਿਆ, ਬੱਚਿਆਂ ਦਾ ਕੌਣ ਪਾਲੂਗਾ? ਹਾਏ ਹਾਏ ਬਾਹਰ ਜਾਂਦੀਆਂ ਨੇ। ਮੈਂ ਸਰਪੰਚ ਦੀ ਗੱਲ ਕਦੇ ਨਹੀਂ ਕਹਿੰਦੀ ਸੀ, ਹੁਣ ਮੇਰਾ ਪੁੱਤ ਦਾ ਘਰ ਉੱਜੜ ਗਿਆ, ਹੁਣ ਸਰਪੰਚ ਦਾ ਮੈਨੂੰ ਨਾਮ ਅੱਕ ਕੇ ਲੈਣਾ ਪੈ ਗਿਆ। ਜੇ ਸਰਪੰਚ ਘੂਰਦਾ ਇਹਨਾਂ ਨੂੰ ਮੁੰਡਿਆਂ ਨੂੰ ਫੇਰ ਵੀ ਗੱਲ ਸਮਰ ਜਾਂਦੀ, ਹੁਣ ਸਰਪੰਚ ਜ਼ਿੰਮੇਵਾਰ ਵਿੱਚ ਹੈ ਨਾਲ, ਵੀ ਇਹਨਾਂ ਨੂੰ ਕਿਉਂ ਨਹੀਂ ਰੋਕਿਆ? ਹਾਂ ਹੁਣ ਦੇਖ ਲਓ ਜੀ ਕੀ ਬਣੇ, ਸਾਨੂੰ ਤਾਂ ਗੱਲ ਦਾ ਇਨਸਾਫ਼ ਮਿਲਣਾ ਚਾਹੀਦਾ। ਹੁਣ ਮੇਰੇ ਪੁੱਤ ਦਾ ਘਰ ਬਾਹਰ ਨੂੰ ਜਿੰਦਾ ਲੱਗ ਗਿਆ, ਬੱਚੇ ਨੂੰ ਸਾਂਭੂਗਾ ਕੌਣ? ਉਹ ਜੇਲ੍ਹ 'ਚ ਬਹਿ ਗਿਆ। ਮੇਰੇ ਪੁੱਤ ਤਾਂ ਬਾਹਰ ਵਗ ਜਾਂਦਾ ਸੀ, ਚਾਰ ਚਾਰ ਮਹੀਨੇ ਪੰਜ ਪੰਜ ਮਹੀਨੇ ਨਹੀਂ ਆਉਂਦਾ ਸੀ। ਹੁਣ ਵੀ ਕੱਲ੍ਹ ਜਾਣਾ ਸੀ, ਕੱਲ੍ਹ ਤਿਆਰ ਹੋ ਰਿਹਾ ਸੀ, ਪਤਾ ਨਹੀਂ ਕੀ ਬਣ ਗਿਆ। ਮੈਂ ਕਹਿ ਰਹੀ ਮੇਰੇ ਪੁੱਤੇ ਮਰ ਜਾਂਦਾ, ਆਪਦੀ ਬੱਚਿਆਂ ਨੂੰ ਤਾਂ ਪਾਲ ਲੈਂਦੀ ਉਹ, ਚੰਗੀ ਹੋ ਕੇ ਪਾਲਦੀ, ਮਾੜੀ ਹੋ ਕੇ ਪਾਲਦੀ।
ਕੋਈ ਸਮਝੌਤੇ ਵੀ ਹੋਏ ਸੀ ਇਸ ਗੱਲ ਨੂੰ ਲੈ ਕੇ?
ਸਮਝੌਤੇ ਬਹੁਤ ਹੋਏ ਨੇ। ਤਿੰਨ ਮਹੀਨੇ ਕਿ ਸਾਰੀ ਪੰਚਾਇਤ ਮੇਰਾ ਨਾਲ, ਮੈਂ ਫੋਨ ਕਰ ਕਰ, ਮੈਂ ਆਪ ਸਰਪੰਚ ਰਹੀ ਹਾਂ ਦਸ ਸਾਲ, ਮੈਂ ਫੋਨਾਂ ਦੇ ਕਰ ਕਰ ਸਾਰੀ ਪੰਚਾਇਤ ਨੂੰ ਇਕੱਠੀ, ਮੈਂ ਥਾਣੇ 'ਚ ਜਾਂਦੀ, ਮੈਂ ਕਦੇ ਕਿਤੇ ਜਾਂਦੀ, ਕਦੇ ਪਿੰਡ 'ਚ ਇਕੱਠ ਹੁੰਦਾ, ਇਹਨਾਂ ਨੂੰ ਗੱਲ ਮੇਰੀ ਸੁਣੀ ਨਹੀਂ, ਮੈਂ ਬਹੁਤ ਦੁਖੀ ਕਰਤੀ ਇਹਨਾਂ ਨੇ।
ਕੀ ਨਾਮ ਹੈ?
ਕੀ ਨਾਮ ਹੈ?
ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ, ਅਹ ਜਿਹੜੇ ਕਤਲ ਹੋਇਆ ਸੀ, ਜਿਹਨੇ ਕਤਲ ਕੀਤਾ ਉਹ ਤੁਹਾਡਾ ਕੀ ਲੱਗਦਾ ਸੀ ਤੇ ਕੀ ਵਜ੍ਹਾ ਕਤਲ?
ਉਹ ਮੇਰਾ ਭਤੀਜਾ ਜੀ।
ਅੱਛਾ, ਕਤਲ ਦੀ ਕੀ ਵਜ੍ਹਾ?
ਉਹਦੇ ਡੈਡੀ ਦੀ ਡੈਥ ਹੋ ਰਹੀ ਹੈ ਜੀ।
ਅੱਛਾ ਅੱਛਾ, ਕਤਲ ਦੀ ਕੀ ਵਜ੍ਹਾ ਰਹੀ ਹੈ?
ਹਾਂ, ਮੈਂ ਤਾਂ ਚਾਚਾ ਜੀ। ਹਾਂਜੀ। ਦੇਖੋ ਜੀ, ਅਸੀਂ ਤਾਂ ਹੈ ਨਹੀਂ, ਮੈਂ ਤਾਂ ਕੰਮ ਤੇ ਜਾ ਰਿਹਾ ਸੀ ਕੱਲ੍ਹ, ਸਾਨੂੰ ਲੱਗਾ ਜੀ ਚਾਰ ਕੁ ਵਜੇ ਪਤਾ, ਸਪਰੇਅ ਕਰਨ ਗਏ ਹੋਏ ਸੀ।
ਹੂੰ
ਉਦੋਂ ਬਾਅਦ ਚ ਮਿਸ ਕਾਲਾਂ ਆਈਆਂ ਜੀ, ਮੈਂ ਫੋਨ ਫਾਨ ਦੇਖਿਆ, ਫਿਰ ਰਸਤੇ 'ਚ ਆ ਕੇ ਨਹੀਂ ਮੈਨੂੰ ਪਤਾ ਲੱਗਿਆ ਫਿਰ ਚਾਰ ਵਜੇ ਆਈਆਂ ਸਰ ਅਸੀਂ।
ਹੂੰ ਕੀ ਕਾਹਤੋਂ ਇਹਨਾਂ ਦਾ ਕਲੇਸ਼ ਰਹਿੰਦਾ ਸੀ, ਕਿਉਂ ਹੋਇਆ ਕੀਤਾ ਇਹ?
ਵਜ੍ਹਾ ਕੀ ਹੈ ਚਾਚਾ?
ਵਜ੍ਹਾ ਤਾਂ ਜੀ ਬਸ ਤੁਹਾਨੂੰ ਦੱਸਿਆ ਵੀ ਉਹਨਾਂ ਨੇ ਆਉਣਾ ਜਾਣਾ ਹਟਿਆ ਨਹੀਂ ਹੈਗਾ ਉਹ ਉਹ ਮੁੰਡਿਆਂ ਨੇ ਜੀ, ਲਵੀ ਨੇ ਵੱਡੀ ਬਟਾਲ ਦਾ ਜੀ, ਉਹ ਸੁਨਿਆਰਾਂ ਦਾ ਮੁੰਡਾ, ਇੱਕ ਨਿੱਕਾ ਜੀ ਉਰੇ ਜ਼ਿਮੀਂਦਾਰਾਂ ਦਾ ਮੁੰਡਾ।
ਕਿੰਨਾ? ਅੱਛਾ।
ਹਾਂਜੀ ਹਾਂ, ਤਿੰਨ ਸਾਲ ਹੋ ਗਏ ਜੀ, ਤਿੰਨ ਢਾਈ ਸਾਲ ਉਹਨਾਂ ਨੂੰ, ਉਹਨਾਂ ਦਾ ਆਉਣਾ ਜਾਣਾ ਉਰੇ ਬਣਿਆ ਹੋਇਆ ਜੀ।
ਹੂੰ
ਉਹਨਾਂ ਦੇ
ਅੱਛਾ
ਕਾਮਰੇਡ ਦਾ ਕੀ ਰੋਲਾ ਸੀ?
ਕਾਮਰੇਟ ਵੀ ਆਇਆ ਜੀ ਉਰੇ ਪਿਸਤੌਲ ਲੈ ਕੇ ਇੱਕ ਦਿਨ।
ਅੱਛਾ।
ਹਾਂ, ਇਹ ਮੇਰੀ ਮਾਤਾ ਨੂੰ ਪਤਾ ਜੀ।
ਅੱਛਾ।
ਬੇਬੇ ਦੱਸੋ ਕੀ ਗੱਲ
ਕੀ ਕਹਿੰਦੇ ਤੁਸੀਂ ਦੱਸੋ ਪਹਿਲਾਂ।
ਹਾਂ, ਕੀ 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 ਕਿਹਾ ਉਹਨੇ ਆ ਕੇ ਕਾਮਰੇਡ?
ਮੈਂ ਹੈ ਨਹੀਂ ਸੀ ਉਰੇ।
ਆ? ਉਹਦੇ ਮੇਰੀ ਮਾਤਾ ਜੀ ਉਹਦੇ, ਮੈਂ ਤਾਂ ਹੈ ਨਹੀਂ ਸੀ।
ਮੈਂ
ਅੱਛਾ,
ਹਾਂ ਬੇਬੇ ਬੋਲੋ।
ਮੁੰਡੇ ਨੂੰ ਕਹਿੰਦਾ।
ਇੱਕ ਮਿੰਟ, ਇੱਕ ਮਿੰਟ।
ਕੀ ਨਾ, ਇੱਕ ਮਿੰਟ ਮੈਂ ਕੀ ਨਾਮ ਹੈ ਮਤਲਬ ਤੁਹਾਡਾ?
ਕੀ ਨਾਮ ਹੈ?
ਬੰਤ ਕੌਰ।
ਬੰਦ ਕੌਰ ਜੀ, ਕੀ ਹੋਇਆ ਸੀ ਪੂਰਾ ਮਾਮਲਾ ਕਾਮਰੇਡ ਲੈ?
ਉਹ ਜਦ ਆਇਆ ਉਰੇ ਕਾਮਰੇਟ, ਉਹਨੇ ਲੰਬਰ ਮੰਗਿਆ ਮੁੰਡੇ ਨੇ ਵੀ ਉਹਦੇ ਬਾਪ ਨੂੰ ਸਮਝਾ ਦਾਂਗੇ, ਇਹਨੇ ਮੰਗਿਆ ਹੋਣਾ
ਹਾਂ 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 ਹਾਂ
ਮੈਂ ਕਿਹਾ ਸੀ ਮੇਰੇ ਮੁੰਡੇ ਨੂੰ
ਹੂੰ
ਇੱਕ ਮਿੰਟ
ਵੀ ਲੰਬਰ ਲੈ ਲਓ।
ਅੱਛਾ।
ਵੀ ਲੰਬਰ ਲਿਆ ਦੇ, ਵੀ ਚੱਲ ਉਹਨੂੰ ਕਹਿ ਦਾਂਗੇ ਵੀ ਇਹਨਾਂ ਨੂੰ ਸਮਝਾ ਮੁੰਡਿਆਂ ਨੂੰ।
ਹੂੰ
ਚੱਲ ਕਹਿੰਦਾ ਤਾਂ ਮੇਰੇ ਮੁੰਡੇ ਦਾ ਲੰਬਰ ਲਿਆ ਕਿਉਂ, ਮੈਂ ਗੋਲੀ ਲਿਖਾ ਦੂੰ ਵਿੱਚ ਦੀ, ਮੈਂ ਚੱਡੇ ਪਾੜ ਦੂੰ।
ਹੂੰ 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 ਹੂੰ
ਫਿਰ ਮੈਂ ਖੜੀ ਹੋਈ, ਮੈਂ ਕਿਹਾ ਕਿਵੇਂ ਪਾੜ ਦੇਂਗਾ ਚੱਡੇ, ਤੇਰਾ ਮਤਲਬ ਕੀ ਹੈ, ਤੂੰ ਗੱਲੇ ਗੱਲ ਕਰ ਹੈਂ, ਉਹਨਾਂ ਨੂੰ ਕਿਉਂ ਨਹੀਂ ਹਟਾਉਂਦਾ ਤੇਰੇ ਜਿਹੜੇ ਹੈਗੇ ਨੌਕਰ ਸੀਰੇ।
ਹੂੰ ਹੂੰ
ਕਹਿੰਦਾ ਉਹ ਮੇਰੇ ਕੀ ਕਰਨ ਆਉਂਦੇ ਨੇ, ਮੈਂ ਸਾਰੇ ਪਿੰਡ ਨੂੰ ਪਤਾ ਵੀ ਆ ਮੈਂ ਇੱਥੇ ਖੜਾ ਦਿੰਦੇ ਮੋਟਰਸਾਈਕਲ,
ਹੂੰ ਹੂੰ
ਬਸ ਅੰਦਰ ਵੜ ਜਾਂਦੇ, ਕਦੇ ਮੋਟਰਸਾਈਕਲ ਅੰਦਰ ਹੀ ਲੈ ਜਾਂਦੇ।
ਹੂੰ। ਫਿਰ ਤੁਸੀਂ ਕਦੇ ਪੁ- ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਸੀ ਇਹ ਵੀ ਐਂ ਕਰਕੇ ਸਾਨੂੰ ਧਮਕੀ ਦੇ ਕੇ ਗਿਆ?
ਕਰੀਏ ਕਿ ਬਸ ਅਸੀਂ ਹਟੀ ਨਹੀਂ।
ਨਹੀਂ ਨਹੀਂ, ਧਮਕੀ ਜਿਹੜੀ ਦੇ ਕੇ ਗਿਆ ਸੀ ਕਾਮਰੇਡ ਕਦੇ ਉਹਦੀ ਫਿਰ ਤੁਸੀਂ ਸ਼ਿਕਾਇਤ ਨਹੀਂ ਕਦੇ?
ਉਹ ਤੇ ਤੋਂ ਕ- ਕਰਿਆ ਨਹੀਂ ਦਾਵਾ, ਕਰਿਆ ਨਹੀਂ ਦਾਵਾ, ਨਹੀਂ ਉਹ ਤੇ ਕਰਿਆ ਹੈਗਾ।
ਦਾਵਾ ਨਹੀਂ, ਉਹ ਤੋਂ ਨਹੀਂ ਕਰਿਆ ਦਾਵਾ।
ਸਰਪੰਚ ਸਰਪੰਚ ਹੋਣ ਕਰਕੇ ਨਹੀਂ ਇਹ
ਉਹ ਅਸੀਂ ਗੱਲ ਤਾਂ
ਆਹ ਸਰਪੰਚ ਹੀ ਬੋਲ ਗਿਆ ਤਾਰੇ।
ਮਾਮਲੇ ਦਾ
ਚੁੱਪ ਕਰਦੇ ਵੀ ਚੱਲ ਕੋਈ ਗੱਲ ਨਹੀਂ, ਅਸੀਂ ਚੁੱਪ ਕਰ ਗਏ।
ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ?
ਸਰਜੀਤ ਸਿੰਘ ਜੀ।
ਸਰਜੀਤ ਸਿੰਘ, ਜਿਹੜੀ ਕੱਲ ਘਟਨਾ ਵਾਪਰੀ ਹੈ, ਕੀ ਗੱਲਬਾਤ ਹੈ ਸਾਰੀ?
ਗੱਲਬਾਤ ਤਾਂ ਇਹਨਾਂ ਦਾ ਆਪਸ ਵਿੱਚ ਕਲੇਸ਼ ਤਾ ਜੀ। ਘਰੇ ਲਾ ਲਿਓ, ਤਿੰਨ ਮਹੀਨੇ ਹੋ ਗਏ ਜੀ। ਅਮਨਾਂ ਨੇ ਮੇੜਿਆ ਵੀ ਦੋ ਤਿੰਨ ਗੇਲ ਜੀ ਟਕਿਆ ਟਕੂਜਾਂ ਤੇ ਬਾ ਫੇਰ ਉਹ ਕੰਮ ਹੋ ਜਾਂਦਾ ਜੀ।
ਨਹੀਂ, ਇਹ ਨਜਾਇਜ਼ ਸੰਬੰਧਾਂ ਦਾ ਮਾਮਲਾ ਸੀਗਾ। ਹੁਣ ਪਿੰਡਾਂ ਵਾਲਿਆਂ ਨੇ ਦੱਸਿਆ, ਉਹਨਾਂ ਦੀ ਮਾਤਾ ਨੇ ਦੱਸਿਆ ਵੀ ਕਾਫੀ ਲੰਬੇ ਸਮੇਂ ਤੋਂ ਜਿਹੜਾ ਚੱਲ ਰਿਹਾ ਸੀ।
ਆਹ ਰੌਲਾ ਤੇ ਆਹੀ ਚੱਲਿਆ ਸੀ ਜੀ ਇਹਨਾਂ ਦਾ।
ਹੁਣ ਕਿਸ ਤਰ੍ਹਾਂ ਦੀ ਗੱਲਬਾਤ ਹੈਗੀ ਹੈ ਪਿੰਡ ਦੇ ਵਿੱਚ, ਕੀ ਮੰਗ ਹੈਗੀ ਹੈ?
ਮੰਗ ਤੋਂ ਜਿਵੇਂ ਨਸ਼ਾ ਮਿਲਣਾ ਚਾਹੀਏ।